ਕੋਈ ਇੰਨੇ ਲੋਕਾਂ ਦੀ ਹੈਲਪ ਕਰਦਾ, ਸਾਡੇ ਕੋਈ ਹੈਲਪ ਨਹੀਂ ਕਰਕੇ ਜਾਂਦਾ, ਕਿਸੇ ਨੇ ਨਹੀਂ ਸਾਡੀ ਸੁਣੀ।
ਤੇ ਅਸੀਂ ਘਰਾਂ ਵਿੱਚ ਰਜਾਈਆਂ ਵਿੱਚ ਹੀ ਠੰਡ ਲੱਗਦੀ ਆ, ਪਰ ਇਹ ਕਿੱਡੇ ਵਿਚਾਰੇ ਮਜਬੂਰ ਲੋਕ ਹੋਣਗੇ ਜਿਹੜੇ ਇੰਨੀ ਇੰਨੀ ਠੰਡ ਦੇ ਬਾਵਜੂਦ ਇੱਥੇ ਰਹਿਣ ਵਾਸਤੇ ਮਜਬੂਰ ਹੋ ਗਏ ਨੇ। ਕੀ ਲੱਗਦਾ ਕਿ ਇੰਨੇ ਸਸਤੇ ਰੇਟ ਨੇ ਤੁਹਾਡੇ, ਵੀਹ ਤੋਂ ਲੈ ਕੇ ਚਾਲੀ ਤੱਕ ਨੇ, ਫਿਰ ਵੀ ਤੁਹਾਡੇ ਕੋਲ ਗਾਹਕ ਕਿਉਂ ਨਹੀਂ ਆ ਰਿਹਾ ਕੋਈ ਤੁਹਾਡੇ ਕੋਲ?
ਕੀ ਪਤਾ ਕੀ ਮਹਾਰਾਜ ਕਿਰਪਾ ਕਰਾ, ਕਿਉਂ ਨਹੀਂ ਸਾਡੇ ਕੋਲ ਗਾਹਕ ਆਉਂਦਾ। ਐਂ ਤੇ ਸਵੱਲਾ ਰੇਟ ਵੀ ਲਾਇਆ ਵਾ, ਤਾਂ ਵੀ ਕੋਈ ਗਾਹਕ ਨਹੀਂ ਪਹੁੰਚਦਾ ਸਾਡੇ ਕੋਲ।
ਮੈਨੂੰ ਇਸ ਵੀ ਪਹਿਲਾਂ ਤੁਸੀਂ ਕਿਰਾਏ ਤੇ ਮਕਾਨ ਲਿਆ ਸੀ, ਕਿਰਾਏ ਤੋਂ ਰਹਿੰਦੇ ਹੁੰਦੇ ਸੀ, ਉਹ ਕਿਰਾਇਆ ਦਾ ਮਕਾਨ ਕਿਉਂ ਛੱਡ ਦਿੱਤਾ ਗਿਆ ਆਪਣਾ?
ਤੇ ਉਹ ਭਾਜੀ ਸਾਡਾ ਕਿਰਾਇਆ ਨੀ ਨਿਕਲਦਾ, ਕੀ ਕਰੀਏ, ਕਿੱਥੋਂ ਕੱਢੀਏ ਕਿਰਾਇਆ? ਉਹਨਾਂ ਦਾ ਕਿਰਾਇਆ ਲੈਣਾ ਲੈ ਹੁਣ ਉਹਨਾਂ ਨੇ ਸਾਡੇ ਲਿਹਾਜ਼ ਥੋੜ੍ਹਾ ਕਰਨਾ। ਆਪਾਂ ਜਿੱਥੇ ਵੀ ਦੇਵਾਂਗੇ ਉਹਨਾਂ ਨੇ ਪੈਸੇ ਪਹਿਲਾਂ ਲੈਣੇ ਆ। ਅਸੀਂ ਤਾਂ ਇੱਥੇ ਟਾਈਮ ਪਾਸ ਕਰਨਾ, ਇੱਥੇ ਰੋਟੀਆਂ ਖਾ ਲੈਂਦੇ, ਇੱਥੇ ਪੈ ਸੌਂ ਜਾਂਦੇ ਆ। ਸਾਡੇ ਤਾਂ ਆਪਣੀ ਜਗ੍ਹਾ ਕੋਈ ਹੈ ਹੀ ਨਹੀਂ। ਨਾ ਸਾਡੇ ਸਹੁਰੇ ਪਰਿਵਾਰ ਨੇ ਇੰਨਾ ਸੋਚਿਆ ਵੀ ਸਾਡੀ ਨੂੰਹ ਧੱਕੇ ਕਿੱਥੇ ਖਾਂਦੀ ਹੈ, ਕਿੱਥੇ ਨਹੀਂ ਖਾਂਦੀ। ਉਹਨਾਂ ਵੀ ਨਹੀਂ ਕਦੀ ਨਾ ਸਾਡਾ ਆਖਿਆ ਵੀ ਚਲੋ ਉਹ ਮਾਸੇ ਜਿਹੇ ਪੁੱਤ ਨੂੰ ਲੈ ਕੇ ਬੈਠੀ ਆ, ਕਦੇ ਉਹਨਾਂ ਵੀ ਨਹੀਂ ਸਾਡਾ ਸੋਚਿਆ। ਪਰ ਉਹਨੇ ਕੰਮ ਨਹੀਂ ਕੋਈ ਕਰਦਾ, ਉਹ ਇਸ ਤਰ੍ਹਾਂ ਹੀ ਆਪਣੇ ਜੋਗਾ ਕਮਾ ਲਿਆ, ਖਾ ਲਿਆ ਉਹਨੇ, ਨਸ਼ੇ ਪੱਤੇ ਕਰ ਲਏ ਉਹਨੇ ਆਪਣੇ, ਕੰਮ ਨਹੀਂ ਕੋਈ ਕਰਦਾ ਹੁੰਦਾ। ਮੈਂ ਹੀ ਇੱਥੋਂ ਅੰਮ੍ਰਿਤਸਰ ਕਦੀ ਕਿਸੇ ਦੇ ਘਰਾਂ ਦੇ ਪੋਚੇ ਮਾਰ ਕੇ।
ਫਿਰ ਬਾਅਦ ਤੁਹਾਨੂੰ ਪਤਾ ਲੱਗਾ ਵੀ ਤੁਹਾਡਾ ਪਤੀ ਨਸ਼ਾ ਕਰ ਰਿਹਾ ਵਾ ਅ, ਜਾਂ ਨਸ਼ੇ ਦੇ ਹਾਲਾਤ ਵਿੱਚ ਆ, ਤੁਹਾਨੂੰ ਕਦੋਂ ਪਤਾ ਲੱਗਾ ਇਹ?
ਵਿਆਹ ਤੋਂ ਮੇਰੇ ਤੋਂ ਬਾਅਦ ਆ ਮੈਨੂੰ ਛੇਤੀ ਪਤਾ ਲੱਗ ਗਿਆ ਸੀ ਵੀ ਇਹ ਨਸ਼ੇ ਕਰਦਾ, ਤੇ ਮੈਂ ਆਪਣੀ ਮਾਂ ਨੂੰ ਵੀ ਜਾ ਕੇ ਆਖਿਆ ਸੀ, ਉਹ ਆਂਦੀ ਨਹੀਂ ਹਟ ਜੂਗਾ, ਹਟ ਜੂਗਾ, ਪਰ ਉਹ ਆਏ ਸਮਝਾਉਣ, ਨਹੀਂ ਸਮਝ ਆਏ।
ਪਰ ਸਾਰੀ ਉਮਰ ਦਾ ਦੁੱਖ ਜਿਹੜਾ ਵਾ ਤੁਹਾਡੀ ਝੋਲੀ ਪੈ ਗਿਆ।
ਸਾਰੀ ਝੋਲੀ ਭਰਾ ਜੀ, ਤੇ ਰੋਣ ਡਏ ਵੀ ਸਾਨੂੰ ਕੀਤਾ ਕੀ ਆ, ਅਸੀਂ ਕੀ ਕਰਾਂਗੇ? ਸਾਡੇ ਮਾਂ ਪਿਓ ਦਾ ਸਾਨੂੰ ਕੀ ਪਤਾ ਇਸ ਤਰ੍ਹਾਂ ਹੋਣੀ ਹੁਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਦੇ ਬਿਲਕੁਲ ਬਾਹਰ ਦੀਆਂ, ਜਿੱਥੇ ਕਿ ਇੱਕ ਮਾਂ ਪੁੱਤ ਜਿਹੜੇ ਕਿ ਬੜੇ ਲੰਮੇ ਸਮੇਂ ਤੋਂ ਮਿਹਨਤ ਕਰਦੇ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜੇ ਮਾਂ ਪੁੱਤ ਨੇ, ਜਿਹੜੀ ਕਿ ਮਾਂ ਦਾ ਨਾਂ ਗੁਰਮੀਤ ਕੌਰ ਅਤੇ ਉਹਨਾਂ ਦਾ ਬੱਚਾ ਗੁਰਿੰਦਰ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਪਿੱਛੇ ਉਹਨਾਂ ਦੇ ਸਾਗ ਦੀ ਜਿਹੜੀ ਰੇਹੜੀ ਲਗਾਈ ਆ ਚਾਹ ਦੀ, ਇੱਥੇ ਇਹ ਮਾਂ ਪੁੱਤ ਰਹਿੰਦੇ ਨੇ ਤੇ ਇੱਥੇ ਹੀ ਕਾਰੋਬਾਰ ਕਰਕੇ ਆਪਣੇ ਇੱਕ ਦੂਜੇ ਦਾ ਪੇਟ ਪਾਲਦੇ ਨੇ। ਪਰ ਮਜਬੂਰੀ ਦੇਖੋ, ਜਿੱਥੇ ਅੱਜ ਦੇ ਜ਼ਮਾਨੇ 'ਚ ਰੋਟੀ, ਕੱਪੜਾ ਔਰ ਮਕਾਨ ਚਾਹੀਦਾ ਹੁੰਦਾ, ਇਹਨਾਂ ਕੋਲ ਨਾ ਤੇ ਆਪਣੀ ਛੱਤ ਆ, ਨਾ ਹੀ ਕੋਈ ਘਰ ਰਹਿਣ ਵਾਸਤੇ ਆ, ਸਿਰਫ ਮਜਬੂਰੀ ਆ। ਇਸੇ ਜਿਹੜੀ ਦੁਕਾਨਦਾਰੀ ਜਿਹੜੀ ਕਰਦੇ ਨੇ, ਰੇਹੜੀ ਲਾਉਂਦੇ ਨੇ ਅਤੇ ਨਾਲ ਹੀ ਬਿਲਕੁਲ ਲਾਗੇ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਲਾਗੇ ਜਿਹੜਾ ਇਹ ਬੈਂਚ ਡਾਇਆ, ਇੱਥੇ ਹੀ ਰਾਤ ਮਾਂ ਪੁੱਤ ਜਿਹੜੇ ਸੌ ਜਾਂਦੇ ਨੇ। ਅੱਜ ਦੇ ਜ਼ਮਾਨੇ ਤੁਸੀਂ ਦੇਖ ਸਕਦੇ ਹੋ ਇੰਨੀ ਠੰਡ ਹੋਣ ਦੇ ਬਾਵਜੂਦ ਹਰ ਕਿਸੇ ਕੋਲ ਆਪਣਾ ਕੋਈ ਨਾ ਕੋਈ ਮਕਾਨ, ਕੋਈ ਨਾ ਕੋਈ ਛੱਤ ਹੁੰਦੀ ਆ, ਪਰ ਇਹਨਾਂ ਪਰਿਵਾਰ ਕੋਲ ਛੱਤ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਇਹ ਉੱਪਰ ਬਿਸਤਰਾ ਜਿਹੜਾ ਢੱਕਿਆ ਹੋਇਆ ਅਤੇ ਇਸ ਵਾਂਸ ਦੇ ਨਾਲ ਜਿਹੜੀ ਇਹ ਤਰਪਾਲ ਗਾੜੀ ਕਰ ਲੈਂਦੇ ਨੇ ਅਤੇ ਰਾਤ ਇੱਥੇ ਇੰਨੀ ਠੰਡ, ਉਹ ਵੀ ਸਰਦੀਆਂ ਦਾ ਮੌਸਮ ਕਹਿ ਲਈਏ, ਦਸੰਬਰ ਦਾ ਮਹੀਨਾ ਹੋਵੇ ਤੇ ਅਸੀਂ ਘਰਾਂ ਵਿੱਚ ਰਜਾਈਆਂ ਵਿੱਚ ਹੀ ਠੰਡ ਲੱਗਦੀ ਆ, ਪਰ ਇਹ ਕਿੱਡੇ ਵਿਚਾਰੇ ਮਜਬੂਰ ਲੋਕ ਹੋਣਗੇ ਜਿਹੜੇ ਇੰਨੀ ਗਰਮ ਇੰਨੀ ਠੰਡ ਦੇ ਬਾਵਜੂਦ ਇੱਥੇ ਰਹਿਣ ਵਾਸਤੇ ਮਜਬੂਰ ਹੋ ਗਏ ਨੇ। ਗੱਲਬਾਤ ਵੀ ਕਰਾਂਗੇ ਭੈਣ ਗੁਰਮੀਤ ਦੇ ਨਾਲ। ਭੈਣ ਗੁਰਮੀਤ, ਬਹੁਤ ਤਰਸ ਆਉਂਦਾ, ਬੜੇ ਮਾੜੇ ਹਾਲਾਤਾਂ 'ਚ ਰਹਿ ਰਹੀ ਆ। ਇਹ ਕਦੋਂ ਦੇ ਹਾਲਾਤ ਤੇਰੇ ਇੱਦਾਂ ਹੋ ਗਏ ਨੇ?
ਸਾਡੇ ਭਾਜੀ ਹੋ ਹੀ ਗਏ ਆ, ਛੇ ਸੱਤ ਸਾਲ ਹੋ ਚਲੇ ਸਾਨੂੰ। ਅਸੀਂ ਇੱਥੇ ਆਪਣੇ ਰੇਹੜੀ 'ਤੇ ਗੁਜ਼ਾਰਾ ਕਰਦੇ ਆ, ਆਪਣੇ ਇੱਥੋਂ ਹੀ ਆਪਣਾ ਟਾਈਮ ਪਾਸ ਕਰਦੇ ਮਾੜਾ ਮੋਟਾ। ਅਸੀਂ ਕਹਿੰਦੇ ਵੀ ਸਾਡੇ ਕੋਲ ਬਹੁਤਾ ਨਹੀਂ ਤੇ ਸਾਡੇ ਕੋਈ ਥੋੜ੍ਹਾ ਬਹੁਤਾ ਸਾਨੂੰ ਕੋਈ ਦੇ ਦੇਵੇ, ਹੈਲਪ ਕਰ ਦੇਵੇ ਸਾਡੀ ਗਰੀਬਾਂ ਦੀ, ਵੀ ਚੱਲ ਅਸੀਂ ਥੋੜ੍ਹੇ ਆਪਣੀ ਛੱਤ ਜੋਗੇ ਸਾਨੂੰ ਕੋਈ ਕਰ ਦੇਵੇ।
ਪਰ ਮੈਨੂੰ ਇਹ ਦੱਸ ਭੈਣ, ਹੋਇਆ ਕੀ ਹੈ? ਇੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ, ਮਜਬੂਰੀ ਕੀ ਆ? ਤੁਹਾਡਾ ਅ, ਘਰ ਵਾਲੇ ਕਿੱਥੇ ਨੇ? ਤੁਹਾਡੇ ਸਹੁਰਾ ਪਰਿਵਾਰ ਕਿੱਥੇ ਨੇ? ਕੀ ਮਜਬੂਰੀ ਪੈ ਗਈ ਤੁਸੀਂ ਇੱਕ ਛੋਟਾ ਜਿਹਾ ਬੱਚਾ ਲੈ ਕੇ ਆਪਣਾ ਇੱਥੇ ਰੇਹੜੀ ਦੇ ਉੱਤੇ ਰਾਤ ਸੌਣ ਵਾਸਤੇ ਮਜਬੂਰ ਹੋ ਗਏ?
ਮੇਰੇ ਘਰ ਵਾਲੇ ਡੈਥ ਹੋ ਗਈ ਸੀ, ਉਹਨਾਂ ਸਾਨੂੰ ਘਰੋਂ ਕੱਢ ਦਿੱਤਾ ਸੀ ਤੇ ਅਸੀਂ ਆਪਣੇ ਹੁੰਦਾ ਇੱਥੇ ਟਾਈਮ ਪਾਸ ਇਸ ਤਰ੍ਹਾਂ ਕਰਦੇ ਪਏ ਹਾਂ ਦੋਵੇਂ ਮਾਂ ਪੁੱਤ ਹੀ। ਤੇ ਬੇਟੀਆਂ ਹੈਗੀਆਂ, ਬੇਟੀਆਂ ਆਪਣੇ ਘਰੇ ਉਹ ਵਿਆਹੀਆਂ ਦੋਵੇਂ ਬੇਟੀਆਂ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਕਦੀ ਅ, ਕਹਿੰਦੇ ਨਹੀਂ ਆ ਕਿ ਬੇਟੀਆਂ ਜਾਂ ਬੇਟੀਆਂ ਦੁੱਖ ਨਹੀਂ ਹੁੰਦਾ ਵੀ ਸਾਡੀ ਮਾਂ, ਸਾਡਾ ਭਰਾ ਇੱਥੇ ਰਹਿਣ ਵਾਸਤੇ ਮਜਬੂਰ ਹੈ ਰੇਹੜੀ ਦੇ ਲਾਗੇ ਹੀ, ਅਸੀਂ ਦੇਖਿਆ ਇੰਨਾ ਚੌਂਕ ਬਾਜ਼ਾਰ ਦਾ ਵਾ, ਤੇ ਕਦੀ ਸੋਚਿਆ ਨਹੀਂ ਵੀ ਆਪਣਾ ਘਰ ਬਣਾਇਆ ਜਾਵੇ ਕਿਸੇ ਦਾ ਮਿਹਨਤ ਕਰਕੇ?
ਵੀ ਜੀ ਹਾਂ ਭਾਜੀ, ਹੁਣ ਕੀ ਕਰੀਏ, ਗਰੀਬੀ ਹੁਣ ਹੈਗੀ, ਨਹੀਂ ਉਹ ਗਾਹਕ ਨਹੀਂ ਆਉਂਦਾ ਦੁਕਾਨ 'ਤੇ, ਕੀ ਕਰੀਏ ਅਸੀਂ? ਗਾਹਕ ਹੈ ਹੀ ਨਹੀਂ ਆ। ਅਸੀਂ ਤਾਂ ਆਪ ਨੇ ਕਿੱਦਾਂ ਟਾਈਮ ਪਾਸ ਮਾੜਾ ਮੋਟਾ ਕਰਨ ਡਏ ਆ, ਥੋੜ੍ਹੇ ਬਹੁਤੇ ਲਿਆ ਕੇ ਤਾਂ ਗੁਜ਼ਾਰਾ ਗੁਜ਼ਾਰਾ ਕਰਨ ਡਏ ਆ, ਨਹੀਂ ਗਾਹਕ ਨਹੀਂ ਹੈਗਾ।
ਤੇ ਮੈਨੂੰ ਇਹ ਦੱਸੋ ਵੀ ਬਣਾਉਂਦੇ ਕੀ ਕੀ ਜੇ, ਖਾਸ ਕਰਕੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਹੋਰ ਕੀ ਕੀ ਖਾ ਬਣਾਉਂਦੇ ਹੋ?
ਆਪਾਂ ਸਾਗ, ਮੱਕੀ ਰੋਟੀ ਸਾਗ ਬਣਿਆ ਪਿਆ ਵਾ, ਮੈਗੀ ਆ, ਪਾਸਤਾ ਰੱਖਿਆ ਵਾ, ਆਲੂ ਵਾਲੇ ਪਰੌਂਠੇ ਆ, ਗੋਭੀ ਵਾਲੇ ਆ, ਮੂਲੀ ਵਾਲੇ ਆ, ਆਪਾਂ ਸਾਰਾ ਕੁਛ ਬਣਾਉਂਦੇ ਆ।
ਤੇ ਮੈਨੂੰ ਇਹ ਦੱਸੋ ਵੀ ਅਸੀਂ ਦੇਖਿਆ ਵੀ ਦਰਬਾਰ ਸਾਹਿਬ ਦੇ ਬਿਲਕੁਲ ਨ- ਨ- ਨੇੜੇ ਆ, ਬਿਲਕੁਲ ਨਜ਼ਦੀਕ ਆ, ਟੂਰਿਸਟ ਬਹੁਤ ਜ਼ਿਆਦਾ ਆਉਂਦਾ, ਫਿਰ ਤੁਹਾਡੇ ਕੋਲ ਕਿਉਂ ਨਹੀਂ ਕੋਈ ਗਾਹਕ ਪਹੁੰਚਦਾ? ਤੁਹਾਡੇ ਕੋਲ ਕਿਉਂ ਨਹੀਂ ਟੂਰਿਸਟ ਆਉਂਦਾ?
ਅਸੀਂ ਸਿਰਫ ਤੀਹ ਰੁਪਏ ਪਰੌਂਠਾ ਲਾਉਂਦੇ ਹਾਂ। ਜਿਹੜਾ ਮੂਲੀ ਵਾਲਾ ਵਾ ਉਹ ਵੀਹ ਰੁਪਈਏ ਆ ਤੇ ਜਿਹੜਾ ਆਲੂ ਦਾ ਉਹ ਵੀਹ ਰੁਪਈਏ, ਗੋਭੀ ਦਾ ਲਾਉਂਦੇ ਅਸੀਂ ਪੰਜਾਹ ਰੁਪਈਏ, ਚਾਲੀ ਰੁਪਈਏ। ਹਾਂਜੀ।
ਪਰ ਕੀ ਲੱਗਦਾ ਕੀ ਹੈ, ਇੰਨੇ ਸਸਤੇ ਰੇਟ ਨੇ ਤੁਹਾਡੇ, ਵੀਹ ਤੋਂ ਲੈ ਕੇ ਚਾਲੀ ਤੱਕ ਨੇ, ਫਿਰ ਵੀ ਤੁਹਾਡੇ ਕੋਲ ਗਾਹਕ ਕਿਉਂ ਨਹੀਂ ਆ ਰਿਹਾ ਕੋਈ ਤੁਹਾਡੇ ਕੋਲ?
ਕੀ ਪਤਾ ਕੀ ਮਹਾਰਾਜ ਕਿਰਪਾ ਕਿਉਂ ਨਹੀਂ ਸਾਡੇ ਕੋਲ ਗਾਹਕ ਆਉਂਦਾ। ਐਂ ਤੇ ਸਵੱਲਾ ਰੇਟ ਵੀ ਲਾਇਆ ਵਾ, ਤਾਂ ਵੀ ਨਹੀਂ ਕੋਈ ਗਾਹਕ ਨਹੀਂ ਪਹੁੰਚਦਾ ਸਾਡੇ ਕੋਲ।
ਤੇ ਮੈਨੂੰ ਇਹ ਦੱਸੋ ਵੀ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ? ਜੇਕਰ ਗੱਲ ਕਰੀਏ ਠੰਡ ਦਾ ਮੌਸਮ ਹੈ, ਥੋੜ੍ਹਾ ਅੱਗੇ ਆ ਜਾਓ, ਠੰਡ ਦਾ ਮੌਸਮ ਆ ਤੇ ਕਦੀ ਸੋਚਿਆ ਨਹੀਂ ਵੀ ਆਪਣਾ ਘਰ ਬਣਾਇਆ ਜਾਵੇ ਜਾਂ ਇੱਥੇ ਰਹਿਣ ਵਾਸਤੇ ਮਜਬੂਰ ਹੁੰਦੇ? ਕਿੰਨੇ ਵਜੇ ਤੱਕ ਰਾਤ ਜਿਹੜੀ ਰੇਹੜੀ ਤੁਹਾਡੀ ਖੁੱਲ੍ਹੀ ਰਹਿੰਦੀ ਹੈ?
ਅਸੀਂ ਰਾਤ ਨੂੰ ਗਿਆਰਾਂ ਵਜੇ ਤਾਂ, ਹਾਂਜੀ, ਗਿਆਰਾਂ ਵਜੇ ਸਿੱਧਾ ਹੁੰਦੇ ਹਾਂ, ਮੁੜ ਕੇ ਅਸੀਂ ਸੌਂ ਜਾਂਦੇ ਹਾਂ। ਮੁੜ ਕੇ ਫਿਰ ਸਵੇਰੇ ਛੇ ਵਜੇ ਚਾਹੇ ਸੱਤ ਵਜੇ ਉੱਠ ਖਲੋਈਦਾ।
ਸਵੇਰੇ ਕਿੰਨੇ ਵਜੇ ਨਿਕਲਦੇ ਹੋ?
ਕਈ ਵਾਰ ਸੱਤ ਵਜੇ, ਕਈ ਛੇ ਵਜੇ ਉੱਠ ਖਲੋਈਦਾ।
ਤੁਹਾਨੂੰ ਪਤਾ ਥੱਕ ਜਾਂਦੇ ਆ, ਉੱਠਿਆ ਨਹੀਂ ਜਾਂਦਾ ਕਿ ਠੰਡ ਆ।
ਤੇ ਮੈਨੂੰ ਇਸ ਤੋਂ ਵੀ ਬੱਚੇ, ਤੁਹਾਡਾ ਬੇਟਾ ਗੁਰਿੰਦਰ ਵੱਡਾ ਹੋ ਰਿਹਾ ਵਾ, ਇਹ ਕਹਿੰਦਾ ਨਹੀਂ ਵੀ ਮੰਮਾ ਆਪਣਾ ਘਰ ਹੋਣਾ ਚਾਹੀਦਾ ਵਾ, ਆਪਣਾ ਘਰ ਬਾਰ ਬਣਾਈਏ? ਤੁਹਾਡੇ ਇਸ ਤਰ੍ਹਾਂ ਗੱਲ ਨਹੀਂ ਕਰਦਾ ਬੱਚਾ?
ਬੱਚਾ ਆਂਦਾ ਹੈਗਾ ਤੇ ਬੱਚੇ ਨੂੰ ਗਰੀ ਪਤਾ ਵੀ ਹੈਗਾ ਵੀ ਸਾਡੇ ਕੋਲ ਨਹੀਂ ਪੈਸਾ ਨਹੀਂ ਹੈਗਾ, ਕਰਨਾ ਘਰ ਬਣ ਜੂਗਾ। ਤੁਹਾਨੂੰ ਪਤਾ ਆਪਾਂ ਜੇ ਕੋਈ ਵੀ ਪ- ਲਵਾਂਗੇ, ਪੈਸਾ ਹੀ ਚਾਹੀਦਾ। ਉਧਾਰ ਕਿਹਨੇ ਕਰਨਾ, ਕਿਹਨੇ ਦੇਣੇ ਹੁਣ ਇੰਨੇ ਪੈਸੇ? ਤੁਹਾਨੂੰ ਪਤਾ ਪੈਸਾ ਬਹੁਤ ਲੱਗਦਾ ਸ਼ਹਿਰਾਂ ਵਿੱਚ।
ਤੇ ਮੈਨੂੰ ਇਸ ਤੋਂ ਵੀ ਤੁਹਾਡੇ ਸਹੁਰਾ ਪਰਿਵਾਰ 'ਚ ਨਹੀਂ ਹੈ ਕੋਈ, ਤੁਹਾਡੇ ਪੇਕੇ ਪਰਿਵਾਰ ਦੀ ਗੱਲ ਕਰੀਏ, ਅ, ਉਹਨਾਂ ਵਿੱਚ ਵੀ ਕੋਈ ਨਹੀਂ ਹੈ? ਕਿਸੇ ਨੇ ਆ ਕੇ ਮਦਦ ਨਹੀਂ ਕੀਤੀ, ਕਿਸੇ ਨੇ ਆ ਕੇ ਸਾਰ ਨਹੀਂ ਲਈ ਆ ਕੇ?
ਨਾ ਸਾਡਾ ਮੰਮੀ ਆ, ਨਾ ਸਾਡਾ ਡੈਡੀ, ਨਾ ਸਾਡਾ ਕੋਈ ਭਰਾ, ਕੋਈ ਨਹੀਂ ਹੈਗਾ ਸਾਡਾ, ਕੋਈ ਨਹੀਂ ਹੈਗਾ ਸਾਡਾ। ਪੇਕਿਆਂ 'ਚ ਵੀ ਕੋਈ ਨਹੀਂ ਹੈਗਾ ਤੇ ਸਹੁਰੇ 'ਚ ਹੈਗੇ ਆ, ਸਹੁਰੇ ਰੋਣ ਲੱਗ ਲੱਗਦੇ ਸਾਡੇ, ਉਹ ਕੋਈ ਵੀ ਨਹੀਂ।
ਪਰ ਕੀ ਲੱਗਦਾ ਨਹੀਂ ਉਹਨਾਂ ਦਾ ਜਿਹੜਾ ਅੰਸ਼ ਆ, ਉਹਨਾਂ ਦਾ ਬੇਟੇ ਦਾ ਹੈਗਾ ਬੇਟਾ ਵਾ, ਇਸ ਤਰ੍ਹਾਂ ਸੜਕਾਂ ਤੇ ਰਹਿਣ ਵਾਸਤੇ ਮਜਬੂਰ ਹੋ ਗਿਆ, ਰੇਹੜੀ ਜਿਹੜੀ ਲਗਾ ਕੇ ਬਿਲਕੁਲ ਲਾਗੇ ਤੁਸੀਂ ਸੜਕਾਂ ਤੇ ਰਹਿਣ ਵਾਸਤੇ ਮਜਬੂਰ ਹੋ ਗਏ ਹੋ, ਕਿ ਲੱਗਦਾ ਨਹੀਂ ਮਾਸਾ ਤਰਸ ਆਉਂਦਾ ਉਹਨੂੰ? ਕਿਸੇ ਅੱਜ ਤੱਕ ਪੁੱਛਿਆ ਨਹੀਂ ਆ ਕੇ ਕਿਸੇ ਨੇ?
ਉਹ ਆਉਂਦੇ ਨਹੀਂ, ਉਹਨਾਂ ਨੇ ਸਾਨੂੰ ਕਦੀ ਪੁੱਛਿਆ ਨਹੀਂ ਵੀ ਤੁਸੀਂ ਕ- ਕੀ ਕਰਦੇ ਕੀ ਨਹੀਂ, ਉਹਨਾਂ ਨੇ ਕਦੀ ਨਹੀਂ ਸਾਨੂੰ ਪੁੱਛਿਆ ਨਹੀਂ। ਉਹਦਾ ਉਹਨਾਂ ਨੂੰ ਪਤਾ ਦਰਬਾਰ ਸਾਹਿਬ ਦੇ ਲਾਗੇ ਰਹਿੰਦੇ ਆ, ਪਰ ਉਹ ਆਉਂਦੇ ਨਹੀਂ ਆ, ਨਹੀਂ ਆਉਂਦੇ ਸਾਡੇ ਕੋਲ।
ਤੇ ਮੈਨੂੰ ਇਸ ਤੋਂ ਵੀ ਕਿੰਨੀ ਕੁ ਦਿੱਕਤ ਆਉਂਦੀ ਆ, ਕਿੰਨੀ ਕੁ ਮੁਸ਼ਕਲ ਤੁਹਾਨੂੰ ਆਉਂਦੀ ਆ ਜਦੋਂ ਇੱਥੇ ਕੰਮ ਵੀ ਕਰਨਾ ਪੈਂਦਾ, ਰਾਤ ਸੌਣਾ ਵੀ ਪੈਂਦਾ ਵਾ, ਹੁਣ ਠੰਡ ਦੀ ਜਿਹੜੀ ਹੁਣ ਬਾਹਰ ਸ਼ੁਰੂ ਹੋ ਗਈ ਆ, ਠੰਡ ਵੀ ਇੱਥੇ ਪੈਂਦੀ ਆ, ਗਰਮੀ ਵੀ ਇੱਥੇ ਰਹਿਣਾ ਪੈਂਦਾ। ਅਸੀਂ ਦੇਖਿਆ ਇੰਤਜ਼ਾਮ ਕੋਈ ਬਹੁਤਾ ਵਧੀਆ ਨਹੀਂ ਹੈਗਾ ਲਾਗੇ।
ਹੁਣ ਭਾਜੀ ਇੱਥੇ ਰਹਿੰਦੇ, ਇੱਥੇ ਸੌਂ ਜਾਂਦੇ ਆ, ਇੱਥੇ ਕੰਮ ਕਰਕੇ ਇੱਥੇ ਸੌਂ ਜਾਣਾ। ਨਾ ਸਾਡਾ ਕੋਈ ਕਿਹੜਾ ਘ- ਘਰ ਆ, ਨਾ ਸਾਡਾ ਕੁਛ ਆ, ਇੱਥੇ ਅਸੀਂ ਸੌਂ ਜਾਣਾ ਹੁੰਦਾ।
ਤੇ ਮੈਨੂੰ ਇਸ ਤੋਂ ਵੀ ਆਂਢ ਗੁਆਂਢ ਦੀ ਗੱਲ ਕਰੀਏ, ਅਸੀਂ ਦੇਖਿਆ ਲਾਗੇ ਟੂਰਿਸਟ ਆ ਬਹੁਤ ਕਾਫੀ ਆਉਂਦੇ ਨੇ, ਕਈ ਦੁਕਾਨਦਾਰ, ਅ, ਕੀ ਫਿਰ ਮਨ 'ਚ ਵਿਚਾਰ ਨਹੀਂ ਆਉਂਦਾ ਵੀ ਯਾਰ ਲੋਕ ਕੀ ਕਹਿੰਦੇ ਹੋਣਗੇ ਸਾਡੇ ਬਾਰੇ, ਕੀ ਸੋਚਦੇ ਹੋਣਗੇ, ਸਾਡਾ ਘਰ ਬਾਰ ਹੈ ਨਹੀਂ ਅੱਜ ਦੇ ਜ਼ਮਾਨੇ 'ਚ?
ਹਾਂ ਹੁਣ ਭਾਜੀ ਕੀ ਕਰੀਏ, ਹੁਣ ਆਪਾਂ ਤੇ ਆਹ ਆਨੇ ਆ ਵੀ ਸਾਡਾ ਕੋਈ ਘਰ ਬਾਰ ਹੋਵੇ, ਅਸੀਂ ਆਪਣੇ ਟਾਈਮ ਨਾਲ ਰੇਹੜੀ ਵਧਾ ਕੇ ਘਰੇ ਜਾਈਏ। ਤੇ ਜੇ ਉਹ ਸਾਡਾ ਘਰ ਬੂਹਾ ਨਹੀਂ ਹੈਗਾ ਤਾਂ ਕਿੱਥੇ ਜਾਈਏ ਅਸੀਂ?
ਮੈਨੂੰ ਇਸ ਤੋਂ ਵੀ ਪਹਿਲਾਂ ਤੁਸੀਂ ਕਿਰਾਏ ਤੇ ਮਕਾਨ ਲਿਆ ਸੀ, ਕਿਰਾਏ ਤੋਂ ਰਹਿੰਦੇ ਹੁੰਦੇ ਸੀ, ਉਹ ਕਿਰਾਇਆ ਦਾ ਮਕਾਨ ਕਿਉਂ ਛੱਡ ਦਿੱਤਾ ਗਿਆ ਆਪਣਾ?
ਤੇ ਉਹ ਭਾਜੀ ਸਾਡਾ ਕਿਰਾਇਆ ਨੀ ਨਿਕਲਦਾ, ਕੀ ਕਰੀਏ, ਕਿੱਥੋਂ ਕੱਢੀਏ ਕਿਰਾਇਆ? ਉਹਨਾਂ ਦਾ ਕਿਰਾਇਆ ਲੈਣਾ ਲੈ ਹੁਣ ਉਹਨਾਂ ਨੇ ਸਾਡਾ ਲਿਹਾਜ਼ ਥੋੜ੍ਹਾ ਕਰਨਾ। ਆਪਾਂ ਜਿੱਥੇ ਵੀ ਜਾਵ- ਦੇਵਾਂਗੇ, ਉਹਨਾਂ ਨੇ ਪੈਸੇ ਪਹਿਲਾਂ ਲੈਣੇ ਆ, ਉਹਨਾਂ ਸਾਨੂੰ ਉਧਾਰ ਥੋੜ੍ਹਾ ਕਰ ਦੇਣਾ। ਕੌਣ ਕਰੂਗਾ? ਕੋਈ ਸ਼ਹਿਰ ਦੇ ਵਿੱਚ ਨਹੀਂ ਕੋਈ ਦਿੰਦਾ।
ਕਿੰਨਾ ਕਿਰਾਇਆ ਜੀ?
ਪੱਚੀ ਸੌ ਰੁਪਈਆ ਸੀ, ਤਿੰਨ ਹਜ਼ਾਰ ਸੀ, ਨਹੀਂ ਦਿੰਦੇ, ਨਹੀਂ ਨਿਕਲਦਾ ਪਿਆ ਇੰਨਾ ਕਿਰਾਇਆ।
ਤੇ ਮੈਨੂੰ ਇਸ ਤੋਂ ਵੀ ਬੱਚਾ ਜਿਹੜਾ ਤੁਹਾਡਾ ਸਕੂਲ ਜਾਂਦਾ ਵਾ, ਕਿੱਥੇ ਜਾਂਦਾ ਵਾ, ਫਿਰ ਕਿਸ ਤਰ੍ਹਾਂ ਪੜ੍ਹਾਈ ਕਰਦਾ ਵਾ, ਪੜ੍ਹਾਈ ਕਰਨ ਤੋਂ ਬਾਅਦ ਫਿਰ ਕਿਸ ਤਰ੍ਹਾਂ ਇੱਥੇ ਆਉਂਦਾ ਵਾ, ਸਾਡੇ ਦਰਸ਼ਕਾਂ ਨੂੰ ਗੱਲ ਸਾਂਝੀ ਕਰ।
ਆਵੇ ਬਸ ਤਾਰਾ ਇੱਥੇ ਪਿਆ, ਇੱਥੋਂ ਤਿਆਰ ਹੋ ਕੇ ਚੱਲ ਜਾਂਦਾ, ਇੱਥੇ ਆ ਜਾਂਦਾ, ਇੱਥੇ ਚੱਲ ਜਾਂਦਾ। ਹਾਂਜੀ।
ਕਦੀ ਬੇਟਾ ਵੀ ਆ ਕੇ ਤੁਹਾਡਾ ਆ ਕੇ ਕਦੀ ਜਿੱਦ ਕਰਦਾ ਵੀ ਮੈਂ ਇੱਥੇ ਨਹੀਂ ਰਹਿਣਾ, ਮੈਂ ਨਹੀਂ ਸੌਣਾ, ਮੇਰਾ ਘਰ ਬਣੇ, ਇਸ ਤਰ੍ਹਾਂ ਕੋਈ ਗੱਲਬਾਤ ਕਰਦਾ ਤੁਹਾਡਾ ਬੱਚਾ ਕੋਈ?
ਭਾਜੀ ਹੁਣ ਆਂਦਾ ਹੈਗਾ ਤਾਂ ਕੀ ਕਰੀਏ ਹੁਣ, ਘਰ ਬਾ- ਮਹਾਰਾਜ ਜੀ ਜੇ ਬਣਾਉ ਸਾਡਾ ਤੇ ਫੇਰ ਹੀ ਆ। ਹੁਣ ਉਹ ਉਹ ਆਂਦਾ ਵੀ ਬੱਚਾ ਆਂਦਾ ਹੈਗਾ ਵੀ ਹੁਣ ਘਰ ਆਪਣਾ ਹੋਵੇ।
ਕੀ ਕਹਿੰਦਾ ਕਿ?
ਹੁਣ ਜੇ ਬੱਚੇ ਨੂੰ ਵੀ ਗੱਲ ਪਤਾ ਹੀ ਵੀ ਨਹੀਂ ਹੈਗਾ ਆਪਣੇ ਕੋਲ ਪੈਸਾ ਧੇਲਾ ਨਹੀਂ ਹੈਗਾ, ਕਹਿੰਦਾ ਘਰ ਬਣ ਜੂਗਾ। ਆਪਾਂ ਕਿਹੜੇ ਦਰਖਤ ਦੇ ਪੱਤੇ ਤੋੜ ਕੇ ਘਰ ਬਣਾ ਲੈਣਾ, ਕਹਿੰਦਾ ਬਣਾਵਾਂਗੇ।
ਮੈਨੂੰ ਦੱਸੋ ਵੀ ਅ, ਜਿਵੇਂ ਤੁਸੀਂ ਹੁਣ ਸਾਗ ਬਣਾਇਆ ਵਾ, ਇੰਨਾ ਇੱਥੇ ਕਸਟਮਰ ਆਉਂਦੇ ਆ, ਇੰਨਾ ਗਾਹਕ ਆਉਂਦੇ ਆ, ਤੁਹਾਡੇ ਤੇ ਦੁਕਾਨ ਤੇ ਕਿਉਂ ਨਹੀਂ ਗਾਹਕ ਪਹੁੰਚਦਾ ਇਹ?
ਆਹ ਬੋਰਡ ਵੀ ਲਾਏ ਆ, ਇਹ ਨਹੀਂ ਵੀ ਨਹੀਂ ਲਾਏ, ਬੋਰਡ ਵੀ ਬਣਾ ਕੇ ਲਾਏ ਆ, ਸਾਗ ਮੱਕੀ ਰੋਟੀ ਲਾਈ ਆ, ਨਹੀਂ ਗਾਹਕ ਆਉਂਦਾ।
ਪਰ ਅਸੀਂ ਦੇਖਿਆ ਲੋਕ ਪ੍ਰਦੇਸ਼ਾਂ ਤੋਂ ਆ ਕੇ, ਲੋਕ ਇੱਥੇ ਪ੍ਰਵਾਸੀ ਨੇ, ਉਹ ਇੱਥੇ ਕੰਮ ਕਰੀ ਜਾ ਰਹੇ ਨੇ, ਉਹ ਇੱਥੇ ਖਾ ਪੀ ਰਹੇ ਨੇ, ਤੁਹਾਡੇ ਵਾਸਤੇ ਕੋਈ ਕਾਰੋਬਾਰ ਨਹੀਂ ਚੱਲਣ ਦਿਆ ਇਹ।
ਸਾਡਾ ਕਾਰੋਬਾਰ ਕਹਿੰਦੇ ਜਿੱਦਾਂ ਬੱਧਾ ਹੁੰਦਾ, ਪਹਿਲਾਂ ਵਾਧੂ ਗਾਹਕ ਹੁੰਦਾ, ਹੁਣ ਗਾਹਕ ਹੀ ਹੈ ਨਹੀਂ, ਕੀ ਕਰੀਏ? ਹੁਣ ਅਸੀਂ ਤਾਂ ਆਪ ਤਰਲੇ ਲੈਣ ਡਏ ਆ, ਪੈਸੇ ਨੂੰ ਵੀ ਤਰਲੇ ਲੈਣ ਡਏ ਆ। ਅਸੀਂ ਤਾਂ ਆਵੇ ਤਿੰਨ ਸੌ ਰੁਪਈਆ ਮੈਡਮ ਤੋਂ ਫੜ ਕੇ ਫਿਰ ਮੈਂ ਮੈਂ ਚੁੱਲ੍ਹੇ ਬਣਵਾ ਕੇ ਲਿਆਈ ਆ, ਸਾਡੇ ਚੁੱਲ੍ਹੇ ਖਰਾਬ ਹੋ ਗਏ ਸੀ।
ਕਿੰਨਾ ਕੁ ਕਰਜ਼ਾ ਸਿਰ ਤੇ ਚੜ੍ਹ ਗਿਆ ਵਾ? ਕਈ ਸੋਚਿਆ ਸੀ ਵੀ ਅੱਜ ਦੇ ਜ਼ਮਾਨੇ 'ਚ ਜਿਸੇ ਅਸੀਂ ਦੇਖਿਆ ਵੀ ਪੰਛੀ ਜਿਹੜੇ ਹੁੰਦੇ ਨੇ ਸ਼ਾਮ ਨੂੰ ਘਰਾਂ ਵਿੱਚ ਚੱਲ ਜਾਂਦੇ ਨੇ, ਉਹਨਾਂ ਦੇ ਵੀ ਆਪਣੇ ਆਲ੍ਹਣੇ ਹੁੰਦੇ ਨੇ, ਪਰ ਤੁਹਾਡਾ ਤਾਂ ਆਪਣਾ ਆਲ੍ਹਣਾ ਹੀ ਹੈ ਨਹੀਂ ਤੱਕ।
ਸਾਡਾ ਆਪਣਾ ਲੈਣਾ ਨਹੀਂ ਹੈਗਾ। ਅਸੀਂ ਤਾਂ ਇੱਥੇ ਟਾਈਮ ਪਾਸ ਕਰਨਾ, ਇੱਥੇ ਰੋਟੀਆਂ ਖਾ ਲੈਂਦੇ, ਇੱਥੇ ਪੈ ਸੌਂ ਜਾਂਦੇ ਆ। ਸਾਡਾ ਤਾਂ ਆਪਣੀ ਜਗ੍ਹਾ ਕੋਈ ਹੈ ਹੀ ਨਹੀਂ। ਨਾ ਸਾਡੇ ਸਹੁਰੇ ਪਰਿਵਾਰ ਨੇ ਇੰਨਾ ਸੋਚਿਆ ਵੀ ਸਾਡੀ ਨੂੰਹ ਧੱਕੇ ਕਿੱਥੇ ਖਾਂਦੀ ਹੈ, ਕਿੱਥੇ ਨਹੀਂ ਖਾਂਦੀ। ਉਹਨਾਂ ਵੀ ਨਹੀਂ ਕਦੀ ਨਾ ਸਾਡਾ ਆਖਿਆ ਵੀ ਚਲੋ ਉਹ ਮਾਸੇ ਜਿਹਨਾਂ ਪੁੱਤ ਨੂੰ ਲੈ ਕੇ ਬੈਠੀ ਆ, ਕਦੇ ਉਹਨਾਂ ਵੀ ਨਹੀਂ ਸਾਡਾ ਸੋਚਿਆ। ਉਹਨਾਂ ਇੰਨੇ ਪਰਿਵਾਰ ਨੂੰ ਕੀ ਕਰਨਾ ਸੀ ਜਦੋਂ ਸਾਡਾ ਸੋਚਣਾ ਨਹੀਂ ਕਿਸੇ ਨੇ ਕੁਛ ਵੀ। ਇਹਨਾਂ ਨੇ ਆਂਦੇ ਵੀ ਜੋ ਬੱਚੇ ਨੂੰ ਲੈ ਕੇ ਬੈਠੀ ਆ ਤੇ ਅਸੀਂ ਕਿਤੇ ਉਹਨਾਂ ਦਾ ਸੋਚ ਲਈਏ ਕੋਈ ਨਾ, ਸਾਡਾ ਕੋਈ ਨਹੀਂ ਸੋਚਦਾ।
ਲੱਗਦਾ ਨਹੀਂ ਤੁਹਾਡਾ ਪਤੀ ਜੇਕਰ ਹੁੰਦਾ ਤੇ ਸ਼ਾਇਦ ਤੁਹਾਨੂੰ ਇਸ ਹਾਲਾਤ ਵੇਖ ਕੇ ਕਦੀ ਵੀ ਨਾ ਆਉਣ ਦਿੰਦਾ। ਜੇਕਰ ਹੁੰਦਾ ਤੇ ਇਸ ਹਾਲਾਤ ਵਿੱਚ ਵੇਖ ਕੇ ਉਹਦੇ ਤੇ ਕੀ ਬੀਤਦੀ ਵੀ ਮੇਰੀ ਧਰਮ ਪਤਨੀ, ਮੇਰਾ ਬੱਚੇ ਕਿਹੜੇ ਹਾਲਾਤਾਂ 'ਚ ਰਹਿ ਰਹੇ ਨੇ, ਕਿੰਨੇ ਦੁੱਖਾਂ ਦਾ ਪਹਾੜ ਇਹਨਾਂ ਤੇ ਸੜਕ ਤੇ ਰਹਿਣ ਵਾਸਤੇ ਮਜਬੂਰ ਹੋ ਗਏ ਨੇ।
ਅਸੀਂ ਤਾਂ ਭਾਜੀ ਆਪ ਆਖਣੇ ਵੀ ਕੀ ਕਰੀਏ ਜਦੋਂ ਸਾਡਾ ਕੋਈ ਹੈ ਹੀ ਕੋਈ ਨਹੀਂ। ਅਸੀਂ ਤਾਂ ਇਹੋ ਹਾਰ ਕੇ ਹੋਇਆ ਕਰਨਾ ਵੀ ਸਾਡੇ ਹੈ ਹੀ ਕੋਈ ਨਹੀਂ। ਅਸੀਂ ਤਾਂ ਇਹੋ ਹੀ ਆਖਣਾ, ਅਸੀਂ ਸਾਨੂੰ ਪਤਾ ਜਿੱਦਾਂ ਅਸੀਂ ਡਏ ਟਾਈਮ ਪਾਸ ਕਰਨ, ਪਰ ਸਾਨੂੰ ਚਾਹੇ ਸਾਡੇ ਦਿਲ 'ਤੇ ਵੀਰ ਦੀ ਜਿਸ ਤਰ੍ਹਾਂ ਜਿਹਾ ਟਾਈਮ ਪਾਸ ਕਰਦੇ, ਜਿੱਦਾਂ ਅਸੀਂ ਰਾਤ ਇੱਥੇ ਰਹਿੰਦੇ ਹਾਂ। ਕੌਣ ਜਨਾਨੀ ਆ ਰਾਤ ਬਾਰਾਂ ਗਿਆਰਾਂ ਬਾਰਾਂ ਵਜੇ ਸਿੱਧਾ ਇੱਥੇ ਰਹੂਗੀ, ਹੈਂ? ਸਾਨੂੰ ਆਖਦੇ ਤੁਹਾਡਾ ਜਿਗਰਾ ਬੜਾ, ਜਿਗਰਾ ਤਾਂ ਸਾਡਾ ਆਪੇ ਰੱਬ ਨੇ ਬਣਾਇਆ ਜਿਗਰਾ, ਜਿਹੜਾ ਸਾਡੇ ਕੋਲ ਕੋਈ ਹੈ ਨਹੀਂ ਗਾ। ਜਿਗਰਾ ਤਾਂ ਆਪੇ ਰੱਬ ਨੇ ਸਾਡਾ ਬਣਾਉਣਾ ਬਣਾਉਣਾ। ਉਹ ਤਾਂ ਰੱਬ ਨੂੰ ਵੀ ਪਤਾ ਵੀ ਕਿੱਦਾਂ ਧੱਕੇ ਖਾਣ ਡਏ ਆ, ਚਾਹੇ ਸਾਨੂੰ ਪਤਾ, ਚਾਹੇ ਸਾਡੇ ਮਹਾਰਾਜ ਨੂੰ ਪਤਾ।
ਤੇ ਲੱਗਦਾ ਨਹੀਂ ਬਿਲਕੁਲ ਗੁਰੂ ਰਾਮਦਾਸ ਦੀ ਨਗਰੀ ਬੈਠੇ ਹੋ, ਗੁਰੂ ਰਾਮਦਾਸ ਦਾ ਘਰ ਵੀ ਲਾਗੇ ਆ, ਪਰ ਹਜੇ ਵੀ ਸੁਣਵਾਈ ਨਹੀਂ ਹੋ ਰਹੀ, ਹਜੇ ਵੀ ਉਹ ਗੱਲਾਂ ਨਹੀਂ ਹੋਣੀਆਂ ਜੋ ਚਾਹੀਦਾ ਵਾ, ਹਜੇ ਨਹੀਂ ਮਿਲ ਰਿਹਾ ਹਜੇ ਵੀ।
ਸਾਡੀ ਸੁਣਦਾ ਨਹੀਂ ਕੋਈ, ਕੀ ਕਰੀਏ? ਕਿਹੜਾ ਕਿੱਥੇ ਲੋਕੀ ਸੁੱਤੇ ਆ, ਕੋਈ ਸੁਣਦਾ ਨਹੀਂ ਸਾਡੀ ਗਰੀਬਾਂ ਦੀ। ਕੋਈ ਇੰਨੇ ਲੋਕਾਂ ਦੀ ਹੈਲਪ ਕਰਦਾ, ਸਾਡੇ ਕੋਈ ਹੈਲਪ ਨਹੀਂ ਕਰਕੇ ਜਾਂਦਾ, ਕਿਸੇ ਨੇ ਨਹੀਂ ਸਾਡੀ ਸੁਣੀ।
ਕਦੀ ਮਨ ਡੋਲਦਾ ਵੀ ਆਪਣੇ ਆਪ 'ਚ ਵੀ ਗੁਰੂ ਰਾਮਦਾਸ ਨਗਰੀ 'ਚ ਬੈਠੇ ਆ, ਘਰ 'ਚ ਬੈਠੇ ਆ, ਪਰ ਜੋ ਚਾਹੀਦਾ ਵਾ ਗੁਰੂ ਰਾਮਦਾਸ ਨਗਰੀ ਦੇ ਗੁਰੂ ਸਾਹਿਬ ਦਾ ਆਸ਼ੀਰਵਾਦ ਆ, ਉਹ ਨਹੀਂ ਮਿਲ ਰਿਹਾ। ਕਿੱਥੇ ਕਮੀ ਮਹਿਸੂਸ ਹੋ ਰਹੀ ਹੈ? ਕਿ ਲੱਗਦਾ ਸਾਡੇ ਕਰਮ ਇੱਦਾਂ ਦੇ ਨੇ?
ਅਸੀਂ ਤਾਂ ਆਪੇ ਆਉਂਦੇ ਹਾਂ, ਅੱਗੇ ਮਾਂ ਪੁੱਤ ਬੈਠੇ ਲੜ ਹੀ ਪੈਂਦੇ ਆ ਫਿਰ ਉੱਥੇ ਹੀ, ਤੇ ਫਿਰ ਆਉਂਦੇ ਹਾਂ ਕਿੱਦਾਂ ਕਿਹਦਾ ਕੀ ਸਾਡੇ ਕਰਮ ਜੀ ਇਸ ਤਰ੍ਹਾਂ ਵਾ ਕਿ ਧੱਕੇ ਧੋੜੇ ਖਾਣੇ ਜਾਂਦਾ ਅਸੀਂ। ਜੇ ਇਹਨਾਂ ਆਪਣਾ ਕ- ਕੀਤੀ ਆ, ਕੰਮ ਕਰਦੇ ਵੀ ਆ, ਤਾਂ ਵੀ ਸਾਡੇ ਕਿਸੇ ਬੰਨੇ ਪੂਰੀ ਨਹੀਂ ਪੈਣ ਡਈ। ਕਿਹਦਾ ਕਿਸ ਤਰ੍ਹਾਂ ਰੱਬ ਨੇ ਕਰਮ ਲਿਖੇ ਸਾਡੇ।
ਤੁਹਾਡੇ ਸਰਦਾਰ ਸਾਹਿਬ ਕੀ ਕੰਮ ਕਰਦੇ ਸੀ, ਕੀ ਨਾਂ ਸੀ ਉਹਨਾਂ ਦਾ, ਕਿਸ ਤਰ੍ਹਾਂ ਜ਼ਿੰਦਗੀ ਬਤੀਤ ਕਰਦੇ ਸੀ ਆਪਣੀ ਉਹ?
ਭਾਜੀ ਨਾ ਘਨਾ ਸਿੰਘ ਸੀ, ਪਰ ਉਹਨੇ ਕੰਮ ਨਹੀਂ ਕੋਈ ਕਰਦਾ, ਉਹ ਇਸ ਤਰ੍ਹਾਂ ਹੀ ਆਪਣੇ ਜੋਗਾ ਕਮਾ ਲਿਆ, ਖਾ ਲਿਆ ਉਹਨੇ, ਨਸ਼ੇ ਪੱਤੇ ਕਰ ਲਏ ਉਹਨੇ ਆਪਣੇ, ਕੰਮ ਨਹੀਂ ਕੋਈ ਕਰਦਾ ਹੁੰਦਾ।
ਹੂੰ।
ਮੈਂ ਹੀ ਇੱਥੋਂ ਅੰਮ੍ਰਿਤਸਰ ਕਦੀ ਕਿਸੇ ਦੇ ਘਰਾਂ ਦੇ ਪੋਚੇ ਮਾਰ ਕੇ ਤੇ ਫਿਰ ਮੈਂ ਇੱਥੋਂ ਜਾਂਦੀ ਨਹੀਂ, ਅੱਧੀ ਰਾਤ ਜਾਂਦੀ ਨਹੀਂ ਹਾਂ, ਤੇ ਫਿਰ ਵੀ ਉਹ ਹਾਲ। ਉਹਨੇ ਜੇ ਕਮਾਈ ਨਹੀਂ ਕਰਨੀ ਤਾਂ ਕੀ ਕਰਾਂਗੇ? ਜੇ ਦੋ ਸੌ ਲੈ ਜਾਊਂਗੀ, ਤਿੰਨ ਸੌ ਲੈ ਜਾਊਂਗੀ, ਪੰਜ ਸੌ ਲੈ ਜਾਊਂਗੀ, ਉਹਨੇ ਨਾਲ ਘਰ ਥੋੜ੍ਹਾ ਸਾਡਾ ਬਣਨਾ ਸੀ।
ਨਸ਼ੇ ਕਰਦੇ ਸੀ?
ਨਸ਼ਾ ਕਰਦਾ ਸੀ ਇਸ ਤਰ੍ਹਾਂ ਹੀ,
ਕਾਹਦਾ ਕਰਦੇ ਸੀ?
ਇਸ ਤਰ੍ਹਾਂ ਹੀ ਕਦੀ ਗੋਲੀਆਂ ਖਾਂਦਾ, ਕਿਹੜੀਆਂ ਖਾਂਦਾ ਸੀ, ਕਿਹੜੀਆਂ ਨਹੀਂ ਖਾਂਦਾ, ਸ਼ਰਾਬਾਂ ਪੀ ਲਈ, ਨਸ਼ਾ ਕਰ ਲਿਆ, ਚੱਲ ਪਈ।
ਕੀ ਲੱਗਦਾ ਨਹੀਂ ਹੈ ਜਿਸ ਤਰ੍ਹਾਂ ਨਸ਼ਾ ਕਰਦੇ ਸੀ, ਆਪਣਾ ਤੇ ਬਰਬਾਦ ਕਰਦੇ ਕਰਦੇ ਸੀ, ਨਾਲ ਪਰਿਵਾਰ ਵੀ ਬਰਬਾਦ ਹੋ ਰਿਹਾ। ਅੱਜ ਪਰਿਵਾਰ ਸੜਕਾਂ ਤੇ ਰਹਿਣ ਵਾਸਤੇ ਮਜਬੂਰ ਹੋ ਗਿਆ। ਧੀਆਂ ਚਲੋ ਭਾਵੇਂ ਸਹੁਰੇ ਘਰ ਚਲ ਗਈਆਂ ਨੇ, ਪਰ ਦੁੱਖ ਤੇ ਉਹਨਾਂ ਨੂੰ ਮਾਂ ਦਾ ਹੁੰਦਾ ਹੀ ਆ, ਭਰਾ ਦਾ ਦੁੱਖ ਹੁੰਦਾ ਹੀ ਆ ਵੀ ਅਸੀਂ ਘਰਾਂ 'ਚ ਬੈਠੇ ਆ, ਸਾਡੀ ਮਾਂ ਦਾ, ਸਾਡਾ ਪੁੱਤ ਦਾ ਕੀ ਹਾਲ ਆਊਗਾ।
ਹੁਣ ਉਹ ਤਾਂ ਆਪਣੇ ਘਰੇ ਆ, ਤਾਂ ਸਾਨੂੰ ਮਜਬੂਰੀ ਤਾਂ ਸਾਡੇ ਸਿਰ 'ਤੇ ਆ। ਕਿੱਦਾਂ ਕਿਸ ਤਰ੍ਹਾਂ ਅਸੀਂ ਹੁਣ ਟਾਈਮ ਪਾਸ ਕਰਦੇ ਹਾਂ, ਕਿਸ ਤਰ੍ਹਾਂ ਨਹੀਂ ਕਰਦੇ, ਉਹ ਰੱਬ ਹੀ ਜਾਣਦਾ ਨਾ।
ਕਦੀ ਫੋਨ ਆਉਂਦੇ ਬੱਚਿਆਂ ਦੇ, ਧੀਆਂ ਦੇ ਫੋਨ ਆਉਂਦੇ ਨੇ, ਕੀ ਕਹਿੰਦੇ ਨੇ ਤੁਹਾਨੂੰ? ਕਦੀ ਦੁੱਖ ਸੰਗ ਸਾਂਝਾ ਕਰਦੇ ਤੁਹਾਡੇ ਨਾਲ?
ਫੋਨ ਆਉਂਦੇ ਆ, ਉਹ ਤਾਂ ਇਹੋ ਆਂਦੀਆਂ ਵੀ ਤੁਸੀਂ ਕਿੱਥੇ ਆ? ਅਸੀਂ ਕਿਹਾ ਸੜਕ 'ਤੇ ਹੀ ਅਸੀਂ ਤੇ ਉੱਥੇ ਰਾਤ ਉੱਥੇ ਆ। ਅਸੀਂ ਫਿਰ ਆ ਕੇ ਹੱਸ ਪਏ ਜਾਂਦੇ ਅਸੀਂ, ਜਿਹੜਾ ਸਾਡਾ ਘਰ ਹੈ ਰੱਬ ਨੇ ਬਣਾਇਆ, ਉਹ ਘਰੇ ਬੈਠੇ ਆਪਣੇ। ਇਹੋ ਹੀ ਆਖਣਾ, ਹੋਰ ਕੀ ਆਖੀ ਫਿਰ। ਪਤਾ ਤਾਂ ਉਹਨਾਂ ਨੂੰ ਵੀ ਹੈ ਵੀ ਸੜਕ 'ਤੇ ਆ।
ਪਰ ਮੈਨੂੰ ਇਸ ਤੋਂ ਵੀ ਕਦੀ ਬੱਚੇ ਨੇ ਕਦੀ ਜਿੱਦ ਕੀਤੀ ਵੀ ਉਹਨਾਂ ਦੇ ਦਾਦਾ ਦਾਦੀ ਕਿੱਥੇ ਨੇ, ਪਰਿਵਾਰਕ ਮੈਂਬਰ ਕਿੱਥੇ ਨੇ, ਕਦੀ ਜਾਂ ਆਉਣ ਮਿਲਣ ਆਉਣ ਕਦੀ, ਉਹਨਾਂ ਦਾ ਵੀ ਕਦੀ ਮੋਹ ਨਹੀਂ ਜਾਗਿਆ ਨਾਲ?
ਉਹਨਾਂ ਕਦੀ ਵੀ ਨਹੀਂ ਸਾਨੂੰ ਆਖਿਆ ਵੀ ਤੁਸੀਂ ਜਾ ਆਓ ਜਾਂ ਨਾ ਨਾ ਉਹਨਾਂ ਕਦੀ ਨਹੀਂ ਆਖਿਆ ਸਾਨੂੰ, ਨਹੀਂ ਆਖਿਆ ਸਾਨੂੰ ਕੁੜੀਆਂ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਆਉਂਦੇ ਤੁਹਾਨੂੰ
ਕਿਹਨਾਂ ਨੂੰ? ਸਾਨੂੰ ਇੱਥੇ ਵਾਹਵਾ ਚਿਰ ਹੀ ਹੋ ਚਲਿਆ, ਛੇ ਸੱਤ ਸਾਲ ਹੀ ਹੋ ਚਲੇ ਇੱਥੇ ਬੈਠਿਆਂ ਨੂੰ ਸਾਨੂੰ।
ਤੇ ਘਰ ਬਾਰ ਛੱਡੇ ਕਿੰਨੇ ਚਿਰ ਹੋ ਗਿਆ?
ਹਾਂ, ਸਾਨੂੰ ਘਰ ਬਾਹਰ ਉਹਦੇ ਛੱਡ ਕੇ ਆ ਗਏ। ਜਿੰਨਾ ਮੇਰੇ ਦਾ ਘਰ ਵਾਲੇ ਦੀ ਡੈਥ ਹੋ ਗਈ, ਅਸੀਂ ਉਹਨਾਂ ਇੱਥੇ ਆ ਗਏ। ਜੇ ਸਾਨੂੰ ਉਹਨੇ ਰੱਖਿਆ ਨਹੀਂ ਘਰੇ, ਧੱਕੇ ਮਾਰ ਕੇ ਕੱਢ ਦਿੱਤੇ ਤੇ ਕੀ ਕਰਨਾ ਸੀ?
ਪਰ ਕਾਰਨ ਕੀ ਹੈ ਕੱਢਣ ਦਾ? ਜੇਕਰ ਪਤੀ ਦੀ ਮੌਤ ਹੋ ਜਾਂਦੀ ਆ, ਸਹੁਰਾ ਘਰ ਉਹਦਾ ਹਮੇਸ਼ਾ ਉਹਦੀ ਘਰ ਵਾਲੀ ਰਹਿੰਦਾ ਵਾ, ਉੱਥੇ ਤੁਹਾਡਾ ਰਹਿਣਾ ਸੀ, ਤੁਸੀਂ ਵਿਆਹ ਕੇ ਉਸ ਘਰ ਵਿੱਚ ਆਏ ਸੀ, ਤੁਸੀਂ ਕਿਸੇ ਚੀਜ਼ ਦਾ ਵਿਰੋਧ ਨਹੀਂ ਕੀਤਾ ਰਿਸ਼ਤੇਦਾਰ ਭੈਣ ਭਰਾ ਨੇ ਵੀ ਭਾਈ ਇਹਦਾ ਕਸੂਰ ਕੀ ਆ, ਜੇਕਰ ਪਤੀ ਚਲ ਗਿਆ ਵਾ ਤੇ ਬਾਲ ਬੱਚੇ ਲੈ ਕੇ ਸੜਕਾਂ ਕਿੱਥੇ ਜਾਊਗੀ ਉਹ?
ਉਹਨਾਂ ਕਿਸੇ ਨੇ ਨਹੀਂ ਸਾਡੀ ਸੁਣਵਾਈ ਕੀਤੀ ਕਿ ਸਾਡੇ ਪਿੰਡ ਵਾਲਿਆਂ ਨੇ ਨਹੀਂ ਕਿਤੇ ਆਖਿਆ ਵੀ ਤੁਸੀਂ ਉਹਨਾਂ ਨੂੰ ਜਾਂ ਲਿਆਓ ਜਾਂ ਨਾ, ਕਦੇ ਨਹੀਂ ਕਿਸੇ ਨੇ ਨਹੀਂ ਸੁਣੀ ਸਾਡੀ। ਸਾਡੇ ਪਿੰਡ ਦੇ ਆਉਂਦੇ ਵੀ ਹੈਗੇ ਆ, ਖੁਦ ਆਉਂਦੇ ਆ ਇੱਥੇ ਸਾਡੇ ਕੋਲ ਆਉਂਦੇ ਵੀ ਆ, ਕਦੀ ਨਹੀਂ ਕਿਸੇ ਨੇ ਆਖਿਆ ਵੀ ਨਾ ਵੀ ਜਾਂ ਉਹਨਾਂ ਨੂੰ ਲਿਆਓ ਜਾਂ ਨਾ, ਕਦੀ ਨਹੀਂ ਕਿਸੇ ਨੇ ਗੱਲ ਨਹੀਂ ਕੀਤੀ ਸਾਡੀ।
ਦੱਸਦੇ ਜਾ ਕੇ ਹੋਣਗੇ ਵੀ ਕੀ ਹਾਲਾਤ ਨੇ ਤੁਹਾਡੀ ਨੂੰਹ ਜਿਹੜੀ ਆ, ਕਿਹੜੀ ਸੜਕਾਂ ਤੇ ਕਿਸ ਤਰ੍ਹਾਂ ਰੇਹੜੀ ਲਾ ਕੇ ਤੁਹਾਡਾ ਪੋਤਰਾ ਕਿਸ ਤਰ੍ਹਾਂ ਉੱਥੇ ਮਜਬੂਰੀ ਆ, ਸੜਕਾਂ ਰਹਿਣ ਵਾਸਤੇ ਮਜਬੂਰ ਹੋ ਗਏ ਨੇ।
ਉਹ ਤੇ ਜਾ ਕੇ ਆਂਦੇ ਹੀ ਹੋਣਗੇ ਵੀ ਕਿਹਾ ਉਹ ਬੈਠੇ ਆ, ਕਿੱਦਾਂ ਟਾਈਮ ਪਾਸ ਕਰਦੇ, ਕਿਸ ਤਰ੍ਹਾਂ ਨਹੀਂ ਕਰਦੇ, ਉਹ ਤਾਂ ਉਹਨਾਂ ਨੂੰ ਪਤਾ ਹੋਊਗਾ।
ਪਰ ਕੀ ਲੱਗਦਾ ਨਹੀਂ ਹੈ ਨਸ਼ੇ ਨੇ ਜਿਹੜਾ ਨੇ ਘਰਾਂ ਦੇ ਘਰ ਬਰਬਾਦ ਕਰਤੇ ਨੇ, ਨੌਜਵਾਨ ਜਿਹੜੇ ਨੇ ਗਲਤ ਰਾਹ ਪੈ ਗਏ ਨੇ। ਅੱਜ ਜਿਵੇਂ ਤੁਹਾਡਾ ਸੁਹਾਗ ਚੱਲ ਗਿਆ ਵਾ, ਬੱਚੇ ਦਾ ਬਾਪ ਚੱਲ ਗਿਆ ਵਾ, ਇਹ ਚੀਜ਼ਾਂ ਲੱਭਣੀਆਂ ਨਹੀਂ, ਪਰ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਆ, ਕੀ ਲੱਗਦਾ ਨਸ਼ੇ ਦੇ ਵੱਲੋਂ ਤੁਰੀ ਫ- ਫਸੀ ਜਾ ਰਹੀ ਹੈ?
ਅਸੀਂ ਤਾਂ ਇਹੋ ਵੀਰ ਭੈਣਾਂ ਨੂੰ ਆਖਦੇ ਹਾਂ ਵੀ ਨ- ਨਸ਼ੇ ਨੇ ਬਰਬਾਦੀ ਲੋਕਾਂ ਦੀ ਕਰ ਦਿੱਤੀ, ਬਹੁਤ ਜ਼ਿਆਦਾ ਬਰਬਾਦੀ ਕੀਤੀ ਆ। ਜ- ਮੈਂ ਨਹੀਂ ਜਿੱਦਾਂ ਮੈਂ ਮਿਹਨਤ ਕਰਕੇ ਖਾਂਦੀ ਹਾਂ, ਇਸ ਤਰ੍ਹਾਂ ਮਿਹਨਤ ਕਰਕੇ ਬੀਬੀਆਂ ਭੈਣਾਂ, ਇਸ ਤਰ੍ਹਾਂ ਵੀਰ ਭਰਾ ਰੋਟੀ ਖਾਣ ਫੇਰ ਆ।
ਜਦੋਂ ਅ, ਨਸ਼ੇ ਵਾਸਤੇ ਤੁਹਾਡੇ ਕੋਲ ਪੈਸੇ ਮੰਗਦੇ ਸੀ, ਮਾਰਕੁੱਟ ਵੀ ਕਰਦੇ ਸੀ ਕਿਸ ਤਰ੍ਹਾਂ ਦੀ ਵੀ ਅ, ਮੈਂ ਨਸ਼ਾ ਕਰਨਾ ਵਾ, ਗੋਲੀਆਂ ਲਿਆਉਣੀਆਂ ਵਾ, ਜਦੋਂ ਖਾ ਲੈਂਦੇ ਸੀ ਵੀ ਕਿੰਨਾ ਕਿੰਨਾ ਚਿਰ ਜਿਹੜਾ ਉਹ ਨਸ਼ੇ ਦੀ ਹਾਲਤ 'ਚ ਰਹਿੰਦੇ ਸੀ ਉਹ?
ਉਹ ਇਤਨਾ ਹੀ ਸੌਂ ਜਾਂਦਾ ਸੀ, ਜਾਂ ਕਦੀ ਉੱਥੇ ਖਲੋ, ਕਦੀ ਉੱਥੇ ਖਲੋ, ਕੰਮ ਨਹੀਂ ਕੋਈ ਕਰ ਦਿੰਦਾ। ਰੋ- ਰੋਟੀ ਖਾ ਲਈ ਆ, ਨਸ਼ਾ ਪਾਣੀ ਖਾ ਲਿਆ, ਚੱਲ ਪਈ।
ਕੀ ਲੱਗਦਾ ਹੱਡਾਂ 'ਚ ਉਹਨਾਂ ਦੇ ਜਿਹੜਾ ਨਸ਼ਾ ਸੀ ਉਹ ਬਿਲਕੁਲ ਰਚ ਗਿਆ ਸੀ ਉਹਨਾਂ ਦੇ ਸਰੀਰ ਵਿੱਚ?
ਹਾਂ, ਉਹ ਤਾਂ ਨਾ ਰਚ ਗਿਆ ਸੀ, ਉਹ ਨਹੀਂ ਕੰਮ ਹੀ ਨਹੀਂ ਕਰ ਸਕਦਾ, ਕੁਛ ਵੀ ਨਹੀਂ ਕਰ ਸਕਦਾ, ਕੁਛ ਨਹੀਂ ਕਰ ਦਿੰਦਾ।
ਕਿੰਨੇ ਚਿਰ ਬਾਅਦ ਤੁਹਾਨੂੰ ਪਤਾ ਲੱਗਾ ਵੀ ਤੁਹਾਡਾ ਪਤੀ ਨਸ਼ਾ ਕਰ ਰਿਹਾ ਵਾ ਅ, ਜਾਂ ਨਸ਼ੇ ਦੇ ਹਾਲਾਤ ਵਿੱਚ ਆ, ਤੁਹਾਨੂੰ ਕਦੋਂ ਪਤਾ ਲੱਗਾ ਇਹ?
ਭਾਜੀ, ਮੈਨੂੰ ਵਿਆਹ ਤੋਂ ਛੇਤੀ ਦਿਨ ਪਤਾ ਲੱਗ ਗਿਆ ਸੀ।
ਵਿਆਹ ਤੋਂ?
ਵਿਆਹ ਤੋਂ ਮੇਰੇ ਤੋਂ ਬਾਅਦ ਆ ਮੈਨੂੰ ਛੇਤੀ ਪਤਾ ਲੱਗ ਗਿਆ ਸੀ ਵੀ ਇਹ ਨਸ਼ੇ ਕਰਦਾ, ਤੇ ਮੈਂ ਆਪਣੀ ਮਾਂ ਨੂੰ ਵੀ ਜਾ ਕੇ ਆਖਿਆ ਸੀ, ਉਹ ਆਂਦੀ ਨਹੀਂ ਹਟ ਜੂਗਾ, ਹਟ ਜੂਗਾ, ਪਰ ਉਹ ਆਏ ਸਮਝਾਉਣ, ਨਹੀਂ ਸਮਝ ਆਏ। ਪਰ ਆਂਦੇ ਹੁੰਦੇ ਨਹੀਂ ਇਹਨੇ ਹਟ ਜਾਣਾ, ਹਟ ਜਾਣਾ। ਸਾਡੇ ਮੇਰੇ ਸਹੁਰੇ ਵੀ ਆਂਦੇ ਆਂਦੇ ਹਟ ਜਾਣਾ, ਨਹੀਂ ਇਹ ਉਤਰਾ ਕਰਦਾ, ਨਸ਼ਾ ਨਹੀਂ ਕਰਦਾ, ਕੁਛ ਨਹੀਂ ਕਰਦਾ, ਉਤਰੇ ਕਰਦਾ, ਉਤਰਾ ਹੀ ਇਹਦੀਆਂ ਲਾਲ ਅੱਖਾਂ ਆ, ਉਤਰਾ ਹੀ ਆ। ਉਹ ਤਾਂ ਮੈਨੂੰ ਬਾਅਦ ਚ ਪਤਾ ਲੱਗ ਵੀ ਇਹਨੇ ਨਸ਼ਾ ਕਰਦਾ ਪਿਆ ਕਰਨ।
ਕੀ ਲੱਗਦਾ ਨਹੀਂ ਇਹ ਝੂਠ ਬੋਲ ਕੇ ਰਿਸ਼ਤਾ ਕੀਤਾ ਜਾਂ ਕਿਸੇ ਜ਼ਿੰਦਗੀ ਧੀ ਦੀ ਬਰਬਾਦ ਕਰਤੀ ਆ ਹੈ?
ਉਹਨਾਂ ਨੇ ਮੈਨੂੰ ਸਾਨੂੰ ਆਂਦੇ ਸੀ ਸਾਡੀ ਪੈਲੀ ਵੀ ਹੈਗੀ ਆ।
ਅੱਛਾ।
ਮੁੜ ਕੇ ਜੇ ਵਿਆਹ ਤੋਂ ਬਾਅਦ ਆਂਦੇ ਸੀ ਸਾਡੀ ਪੈਲੀ ਨਹੀਂ ਹੈਗੀ, ਅਸੀਂ ਤਾਂ ਉੱਥੇ ਚ- ਆਖਿਆ ਤੁਹਾਨੂੰ ਉਸ ਤਰ੍ਹਾਂ ਲੋਕਾਂ ਦੀ ਪੈਲੀਆਂ ਵਿਖਾਈਆਂ। ਮੇਰੇ ਮਾਂ ਪਿਓ ਨੂੰ ਪੈਲੀਆਂ ਲੋਕਾਂ ਦੀਆਂ ਵਿਖਾਤੀਆਂ ਸੀ। ਆਂਦੇ ਸਾਡੀਆਂ ਪੈਲੀਆਂ ਵੀ ਹੈਗੀਆਂ ਵਾ, ਸਾਡਾ ਇੱਥੇ ਹੈਗੀ ਆ, ਇੱਥੇ ਵੀ ਹੈਗੀ ਆ। ਮੇਰੇ ਮਾਂ ਪਿਓ ਨੂੰ ਪੈਲੀਆਂ ਝੂਠ ਵਿਖਾਤੀਆਂ। ਮਿਰਚਾਂ ਬੀਜੀ ਨੇ ਇਹਨਾਂ ਨੇ, ਇਸੇ ਠੇਕੇ ਤੇ ਬੀਜੀ ਹੁੰਦੀਆਂ, ਤੇ ਆਂਦੇ ਆਹ ਮਿਰਚਾਂ ਸਾਡੀਆਂ, ਇਹਨਾਂ ਨੇ ਤਾਂ ਝੂਠ ਮਾਰ ਕੇ ਲੈ ਲਿਆ ਸਾਡੇ ਤੋਂ।
ਕੀ ਲੱਗਦਾ ਨਹੀਂ ਹੈ ਜਿੱਥੇ ਇੱਕ ਤੇ ਧੋਖਾ ਕੀਤਾ ਵਾ, ਉੱਥੇ ਕਿਸੇ ਧੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਗਈ ਆ। ਅੱਜ ਮਾਂ-ਬਾਪ ਨਹੀਂ ਹੈਗੇ ਸਿਰ ਤੇ, ਪਰ ਸਾਰੀ ਉਮਰ ਦਾ ਦੁੱਖ ਜਿਹੜਾ ਵਾ ਤੁਹਾਡੀ ਝੋਲੀ ਪੈ ਗਿਆ।
ਸਾਰੀ ਝੋਲੀ ਭਰਾ ਜੀ, ਇਹ ਤੇ ਰੋਣ ਡਏ ਵੀ ਸਾਨੂੰ ਕੀਤਾ ਕੀ ਆ, ਅਸੀਂ ਕੀ ਕਰਾਂਗੇ, ਸਾਡੇ ਮਾਂ ਪਿਓ ਦਾ ਸਾਨੂੰ ਕੀ ਪਤਾ ਇਸ ਤਰ੍ਹਾਂ ਹੋਣੀ ਹੁਣ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਇਹ ਜਿਹੜੀ ਭੈਣ ਆ ਆਪਣੇ ਦੁੱਖਾਂ ਦੇ ਨਾਲ ਲੜ ਰਹੀ ਆ ਅਤੇ ਜ਼ਿੰਦਗੀ ਵਿੱਚ ਧੋਖਾ ਮਿਲਿਆ ਇਸ ਭੈਣ ਨੂੰ, ਜ- ਜ਼ਿੰਦਗੀ ਵਿੱਚ ਨਸ਼ੇੜੀ ਪਤੀ ਮਿਲ ਗਿਆ ਅਤੇ ਉਸ ਤੋਂ ਬਾਅਦ ਜੋ ਇਸ ਭੈਣ ਦੀ ਜ਼ਿੰਦਗੀ ਜਿਹੜੀ ਬਰਬਾਦ ਹੋ ਗਈ। ਅੱਜ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੜਕ ਦੇ ਉੱਤੇ ਇਹ ਭੈਣ ਜਿਹੜੀ ਆ ਰੇਹੜੀ ਲਾ ਕੇ ਮਜਬੂਰ ਆ, ਪਰ ਹਜੇ ਤੱਕ ਕਿਸੇ ਨੇ ਇਸ ਦੀ ਸਾਰ ਨਹੀਂ ਲਈ। ਇੰਨੀ ਠੰਡ ਹੋਣ ਦੇ ਬਾਵਜੂਦ ਅਸੀਂ ਘਰਾਂ ਵਿੱਚ ਹੀ ਰਜਾਈਆਂ 'ਚ ਬੈਠੇ ਨੇ, ਸਾਨੂੰ ਫਿਰ ਵੀ ਠੰਡ ਲੱਗਦੀ ਆ, ਪਰ ਇਹ ਜਿਹੜੀ ਭੈਣ ਆਪਣੇ ਬੱਚੇ ਦੇ ਨਾਲ ਇੱਥੇ ਬਿਲਕੁਲ ਸੜਕ ਦੇ ਕੰਢੇ ਜਿਹੜੀ ਆ ਰਾਤ ਸੌਂਦੀ। ਇੱਕ ਔਰਤ ਦਾ ਰਾਤ ਸੌਣਾ ਸੜਕ ਦੇ ਉੱਤੇ ਤੁਸੀਂ ਸਮਝ ਸਕਦੇ ਹੋ ਕਿੰਨੀ ਮਜਬੂਰੀ ਆ, ਪਰ ਮਾੜਾ ਸਮਾਂ, ਮਾੜਾ ਦੌਰ ਇਸ ਪਰਿਵਾਰ ਤੇ ਆ ਗਿਆ। ਅੱਜ ਇਸ ਭੈਣ ਦਾ ਨਾ ਤੇ ਸਹੁਰੇ ਪਰਿਵਾਰ 'ਚ ਕੋਈ ਆ, ਨਾ ਹੀ ਪੇਕੇ ਪਰਿਵਾਰ 'ਚੋਂ ਆ, ਇਕੱਲਿਆਂ ਹੀ ਭੈਣ ਜਿਹੜੀ ਜ਼ਿੰਦਗੀ ਆਪਣੇ ਬੱਚੇ ਦੇ ਨਾਲ ਬਤੀਤ ਕਰ ਰਹੀ ਆ।
ਬੇਟੇ ਨਾਲ ਵੀ ਗੱਲਬਾਤ ਕਰਾਂ ਗੁਰਿੰਦਰ ਦੇ ਨਾਲ। ਗੁਰਿੰਦਰ, ਹਾਲਾਤ ਬਹੁਤ ਨਾਜ਼ੁਕ ਨੇ ਯਾਰ। ਅਸੀਂ ਦੇਖਿਆ ਤੂੰ ਬਚਪਨ ਆਪਣਾ ਇੱਥੇ ਗਰੀਬੀ ਕੱਟੀ ਆ, ਇੱਥੇ ਸ਼- ਤੁਹਾਡੀ ਜਵਾਨੀ ਵੱਧ ਵੱਧ ਰਹੇ ਹੋ। ਕੀ ਕਹਿਣਾ ਚਾਹੋਗੇ? ਕਦੀ ਮਾਂ ਵੱਲ ਦੇਖ ਕੇ ਕਿੰਨਾ ਕੁ ਦੁੱਖ ਲੱਗਦਾ ਮਾਮਾ ਵੱਲ?
ਦੁੱਖ ਤਾਂ ਜੀ ਵਾਧੂ ਆਉਂਦਾ।
ਹੂੰ ਮੰਮਾ ਨਾਲ ਕੀ ਗੱਲਾਂ ਕਰਦੇ ਹੁੰਦੇ ਕਦੀ ਵੀ ਮੰਮਾ ਆਪਣਾ ਘਰ ਬਾਰ ਬਣ ਜੇ, ਕਦੀ ਕਿਹਾ ਸੀ?
ਹਾਂਜੀ, ਇਹੋ ਗੱਲਾਂ ਕਰਦੇ ਕੁਰਦੇ ਰਹੀਦਾ ਕਿ ਘਰ ਕਦੋਂ ਹੋਊਗਾ ਆਪਣਾ, ਕਦੋਂ ਹੈਗਾ ਸੀ, ਕਿਸ ਤਰ੍ਹਾਂ ਵਾ, ਇਸ ਤਰ੍ਹਾਂ ਸਾਰਾ ਇਹੋ ਗੱਲਾਂ।
ਕੀ? ਹੂੰ ਪਾਪਾ ਦੀ ਕਿੰਨੀ ਕੁ ਯਾਦ ਆਉਂਦੀ ਹੈ?
ਪਾਪਾ ਦੀ ਥੋੜ੍ਹੀ ਬਹੁਤੀ ਆਉਂਦੀ ਰਹਿੰਦੀ ਆ।
ਪਾਪਾ ਦੇਖਿਆ?
ਛੋਟਾ ਜਿਹਾ ਹੁੰਦਾ ਸੀ।
ਹਾਂਜੀ, ਦੇਖਿਆ।
ਕੀ ਲੱਗਦਾ ਜੇਕਰ ਅੱਜ ਪਾਪਾ ਹੁੰਦੇ ਤੇ ਸ਼ਾਇਦ ਤੁਹਾਨੂੰ ਇਸ ਤਰ੍ਹਾਂ ਸੜਕਾਂ ਤੇ ਰਹਿਣ ਵਾਸਤੇ ਨਾ ਰਹਿਣ ਦਿੰਦੇ ਅੱਜ?
ਹਾਂਜੀ, ਇਸ ਤਰ੍ਹਾਂ ਹੀ ਲੱਗਦਾ, ਨਹੀਂ ਆਉਣ ਦੇਣਾ ਸੀ।
ਕੀ ਲੱਗਦਾ ਨਹੀਂ ਪਿਤਾ ਦੀ ਕਮੀ ਬਹੁਤ ਮਹਿਸੂਸ ਕਰਦੀ ਆ? ਅੱਜ ਪਿਤਾ ਹੁੰਦਾ ਤਾਂ ਸ਼ਾਇਦ ਜਿਹੜੇ ਤੁਹਾਡਾ ਬਚਪਨ ਆ, ਆਪਣੇ ਪਿਤਾ ਨਾਲ ਬਾਜ਼ਾਰ ਜਾਂਦੇ, ਹੋਰ ਚੀਜ਼ ਲੈ ਕੇ ਆਉਂਦੇ, ਜਿਹੜੇ ਅਸੀਂ ਦੇਖਿਆ ਲੋਕ ਆਪਣੇ ਪਿਤਾ ਨਾਲ ਜਾਂਦੇ ਨੇ। ਅੱਜ ਤੁਸੀਂ ਵੀ ਨਾਲ ਹੁੰਦੇ ਤੇ ਸ਼ਾਇਦ ਤੁਹਾਡਾ ਜਿਹੜਾ ਬਚਪਨ ਵਧੀਆ ਹੋ ਜਾਂਦਾ।
ਹਾਂਜੀ, ਲੱਗਦਾ ਪਿਤਾ ਦੀ ਮਹਿਸੂਸ ਕਮੀ ਹੁੰਦੀ ਆ।
ਵੱਡਿਆਂ ਹੋ ਕੇ ਕੀ ਬਣਨਾ ਵਾ?
ਵੱਡੇ ਹੋ ਕੇ ਤਾਂ ਹੁਣ ਵੇਖਾਂਗੇ ਜੋ ਬਣਾਂਗੇ ਫਿਰ।
ਕੀ ਲੱਗਦਾ ਮੰਮੀ ਦੀ ਜਿਹੜੀ ਗਰੀਬੀ ਆ, ਸਾਰੀ ਉਮਰ ਗਰੀਬੀ ਦੂਰ ਕਰੋਗੇ ਆਪਣੀ?
ਹਾਂਜੀ, ਵੱਡਾ ਹੋ ਕੇ ਕਰਾਂਗੇ ਫਿਰ।
ਕਿੰਨੇ ਕੁ ਦੁੱਖ ਦੇਖੇ ਨੇ ਤੇਰੀ ਮਾਤਾ ਨੇ ਤੁਹਾਡੇ ਨੇ?
ਇਹ ਬਹੁਤ ਦੇਖੇ ਨੇ।
ਹੂੰ ਲਾਗੇ ਗੁਰੂ ਰਾਮਦਾਸ ਦੀ ਨਗਰੀ ਆ, ਗੁਰੂ ਰਾਮਦਾਸ ਦਾ ਗੁਰਦੁਆਰਾ ਸਾਹਿਬ ਹੈ, ਦਰਬਾਰ ਸਾਹਿਬ ਆ, ਉੱਥੇ ਜਾ ਕੇ ਅਰਦਾਸ ਬੇਨਤੀ ਕਰਦੇ ਹੋ ਵੀ ਸੱਚੇ ਪਾਤਸ਼ਾਹ ਸਾਡੀ ਗਰੀਬੀ ਦੂਰ ਕਰੋ, ਸਾਡੇ ਹਾਲਾਤ ਚੰਗੇ ਹੋਣ ਕਦੀ?
ਬਹੁਤ ਦੇਖੇ। ਹਾਂਜੀ, ਕਰਦੇ ਮੰਮੀ।
ਤੁਸੀਂ ਨਹੀਂ ਕਰਦੇ?
ਮੈਂ ਵੀ ਕਰਦਾ ਹੁੰਦਾ।
ਸਕੂਲ ਜਾਂਦੇ ਹੋ?
ਹਾਂਜੀ, ਅੱਠਵੀਂ ਕਲਾਸ 'ਚ।
ਕਿਹੜੀ ਕਲਾਸ 'ਚ? ਕਦੀ ਪੁੱਛਦੇ ਨਹੀਂ ਤੁਹਾਡੇ ਟੀਚਰ ਤੁਹਾਡੇ ਪਿਤਾ ਕਿੱਥੇ ਨੇ, ਤੁਹਾਡੇ ਮੰਮਾ ਆਉਂਦੇ ਨੇ, ਤੁਹਾਡੇ ਆਪ ਬਾਪ ਪਿਤਾ ਜੀ ਕਿੱਥੇ ਨੇ?
ਨਹੀਂ, ਉਹਨਾਂ ਨੂੰ ਨਹੀਂ।
ਇੱਥੇ ਫਿਰ ਕਿੰਨੀ ਕੁ ਠੰਡ ਲੱਗਦੀ ਰਾਤ ਨੂੰ ਇੱਥੇ ਫਿਰ?
ਇੱਥੇ ਤਾਂ ਵੈਸੇ ਰਾਤ ਨੂੰ ਧੁੰਦ ਵੀ ਪੈ ਜਾਂਦੀ ਆ।
ਹੂੰ
ਹਾਂਜੀ, ਠੰਡ ਜ਼ਿਆਦਾ ਹੁੰਦੀ, ਘੱਟ ਨਹੀਂ ਹੁੰਦੀ।
ਕੀ ਲੱਗਦਾ ਨਹੀਂ ਆਪ ਦਾ ਵੀ ਘਰ ਹੋਣਾ ਚਾਹੀਦਾ ਕਦੀ?
ਹਾਂਜੀ, ਹੋਣਾ ਚਾਹੀਦਾ, ਪਰ ਹੁਣ ਹੈ ਨਹੀਂ ਨਾ।
ਕੀ ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੋ ਆ ਕਿ ਜਾਂ ਕਮਰਾ ਕੁਮਰਾ ਜਿਵੇਂ ਦਵਾ ਦੇਣ ਜਾਂ ਕੋਈ ਥਾਂ ਲੈ ਦੇਣ। ਹਾਂਜੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਦਰਬਾਰ ਸਾਹਿਬ ਦੇ ਬਿਲਕੁਲ ਬਾਹਰ ਲੰਗਰ ਘਰ ਦੀ ਸਾਈਡ ਇਹ ਜਿਹੜੇ ਮਾਂ ਪੁੱਤ ਨੇ ਇੱਕ ਰੇਹੜੀ ਚਲਾਉਂਦੇ ਨੇ, ਜਿੱਥੇ ਕਿ ਭੈਣ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਬਣਾ ਕੇ ਵੇਚਦੀ ਆ। ਭੈਣ ਦੇ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਭੈਣ ਪਹਿਲੋਂ ਗਰੀਬੀ 'ਚੋਂ, ਮਾੜੇ ਹਾਲਾਤਾਂ 'ਚੋਂ, ਮਾੜੇ ਦੌਰ 'ਚੋਂ ਲੰਘ ਰਹੀ ਆ। ਜਦੋਂ ਇਹਦਾ ਪਤੀ ਸੀ ਉਹ ਨਸ਼ੇੜੀ ਸੀ, ਗੋਲੀਆਂ ਖਾਂਦਾ ਸੀ, ਭੈਣ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਗਈ। ਉਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਆ ਤੇ ਜਿਵੇਂ ਭੈਣ ਦਾ ਕਹਿਣਾ ਵੀ ਸਹੁਰੇ ਪਰਿਵਾਰ ਨੇ ਇਹਨੂੰ ਘਰੋਂ ਕੱਢ ਦਿੱਤਾ ਗਿਆ। ਉਸ ਤੋਂ ਬਾਅਦ ਆਪਣੇ ਪੁੱਤ ਨੂੰ ਲੈ ਕੇ ਇਸ ਦਰਬਾਰ ਸਾਹਿਬ ਦੇ ਬਿਲਕੁਲ ਬਾਹਰ ਆ ਗਈ। ਇੱਥੇ ਆ ਕੇ ਇਹਨੇ ਰੇਹੜੀ ਲਗਾਈ ਅਤੇ ਆਪਣੇ ਪੁੱਤ ਨੂੰ ਪਾਲ ਲਈ ਆ। ਬੜੀਆਂ ਮਨ 'ਚ ਆਸਾਂ ਨੇ ਕਿ ਪੁੱਤ ਨੂੰ ਵੱਡਿਆਂ ਕਰਕੇ ਘਰ ਦੀ ਗਰੀਬੀ ਦੂਰ ਕਰੂੰਗੀ, ਘਰ ਜ਼ਰੂਰ ਬਣਾਊਂਗੀ। ਘਰ ਦਾ ਬਾਰ-ਬਾਰ ਜਿਹੜਾ ਸ਼ਬਦ ਹੁੰਦਾ, ਅੱਜ ਦੇ ਜ਼ਮਾਨੇ 'ਚ ਹਰ ਕਿਸੇ ਕੋਲ ਭਾਵੇਂ ਆਪਣੀ ਕੱਖਾਂ ਦੀ ਕੁੱਲੀ ਆ, ਭਾਵੇਂ ਜਿਸ ਤਰ੍ਹਾਂ ਮਰਜ਼ੀ ਆ, ਪਰ ਹਰ ਕਿਸੇ ਦਾ ਘਰ ਹੈਗਾ। ਪਰ ਇਸ ਭੈਣ ਕੋਲ ਉਹ ਵੀ ਘਰ ਆਪਣਾ ਹੈ ਨਹੀਂ ਹੈ।
ਭਾਈ ਮਦਦ ਜ਼ਰੂਰ ਕਰਿਓ ਇਸ ਭੈਣ ਦੀ, ਕਿਉਂਕਿ ਤੁਹਾਡੇ ਸਾਥ ਤੋਂ ਬਿਨਾਂ ਇਹਨਾਂ ਦਾ ਜਿਹੜਾ ਘਰ ਨਹੀਂ ਬਣ ਸਕਦਾ, ਭਾਵੇਂ ਛੋਟੀ ਜਿਹੀ ਕੱਖਾਂ ਦੀ ਕੁੱਲੀ ਹੋਵੇ ਪਰ ਆਪ ਦੀ ਹੋਵੇ। ਭੈਣ, ਆਪਣਾ ਕੋਈ ਪਤਾ ਜ਼ਰੂਰ ਦੱਸ ਦੇ, ਆਪਣਾ ਮੋਬਾਈਲ ਨੰਬਰ ਕੋਈ ਸਾਂਝਾ ਕਰਦੇ ਹੈਗਾ ਤੇਰਾ ਦੇ।
ਨੰਬਰ ਆਪਣਾ ਦੱਸ ਦੇ।
Mobile number eight two triple eight six double nine six zero,
ਇੱਕ ਵਾਰੀ ਫੇਰ ਬੋਲ ਦੇ।
eight two triple eight six double nine six zero.
ਅ, ਭੈਣੇ, ਇੱਥੋਂ ਦਾ ਪਤਾ ਕੀ ਹੈ, ਐਡਰੈਸ ਕੀ ਹੈ?
ਇਹ ਆ ਰਾਜ ਦਰਬਾਰ ਹੋਟਲ।
ਰ- ਹੋਟਲ ਰਾਜ ਦਰਬਾਰ।
ਹਾਂਜੀ, ਇਹ ਮਸ਼ਹੂਰ ਹੈ ਹੋਈ।
ਦਰਬਾਰ ਸਾਹਿਬ ਦੇ ਬਿਲਕੁਲ
ਹਾਂ, ਦੋ ਨੰਬਰ ਗੇਟ ਲਾਗੇ।
ਦੋ ਨੰਬਰ ਗੇਟ ਆ ਜੀ।
ਹਾਂਜੀ।
ਤੇ ਇੱਥੇ ਕਿੰਨੇ ਵਜੇ ਤੁਸੀਂ ਮਿਲਦੇ ਹੋ ਕਿ ਚੌਵੀ ਘੰਟੇ ਇੱਥੇ ਹੁੰਦੇ ਹੋ?
ਅਸੀਂ ਰਾਤ ਨੂੰ ਗਿਆਰਾਂ ਵਜੇ ਜਾਣਾ, ਫਿਰ ਬਾਰਾਂ ਵਜੇ ਇਹ ਤੁਸੀਂ ਤਾਂ ਹੁੰਦੇ ਆ।
ਹੁੰਦੇ ਇੱਥੇ ਜੇ?
ਹਾਂ, ਇੱਥੇ ਹੀ ਆਪਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੁਣ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੱਥ ਜੋੜ ਕੇ, ਭਾਈ ਇਸ ਪਰਿਵਾਰ ਦੀ, ਇਸ ਮਾਂ ਪੁੱਤ ਦੀ ਮਦਦ ਕੀਤੀ ਜਾਵੇ, ਤਾਂ ਜੋ ਕਿ ਇਹਨਾਂ ਦਾ ਕੋਈ ਆਪਣਾ ਛੋਟਾ ਜਿਹਾ ਚਾਹੇ ਘਰ ਜ਼ਰੂਰ ਬਣ ਸਕੇ। ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿੱਤਾ ਗਿਆ ਵਾ ਪਰਿਵਾਰ ਦਾ। ਜੇਕਰ ਕਿਸੇ ਨੇ ਦਿਲ ਫੁੱਲ ਸੇਵਾ ਕਰਨੀ ਹੈ, ਮਦਦ ਕਰਨੀ ਹੈ, ਜ਼ਰੂਰ ਅੱਗੇ ਆ ਕੇ ਮਦਦ ਕਰਿਓ। ਤੁਹਾਡੇ ਮਦਦ ਤੋਂ ਬਿਨਾਂ ਇਹਨਾਂ ਦਾ ਜਿਹੜਾ ਸੁਪਨਿਆਂ ਦਾ ਘਰ ਨਹੀਂ ਬਣਨਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।